ਲਓ ਵੀ ਮਿੱਤਰੋ, ਮੇਨ ਸੜਕ ਤੋਂ ਬਿਲਕੁਲ ਨੇੜੇ ਇੱਕ ਤੇ ਆਹ ਦੋ ਤੇ ਤੀਜੀ ਆ, ਤਿੰਨ ਦੁਕਾਨਾਂ ਵਿਕਾਊ ਆ ਜੀ। ਇਹ ਤੁਸੀਂ ਖਰੀਦ ਸਕਦੇ ਹੋ। ਤਿੰਨ ਦੁਕਾਨਾਂ ਵਿਕਾਊ ਆ। ਮੇਨ ਰੋਡ ਤੋਂ ਬਿਲਕੁਲ ਵੱਡੀ ਰੋਡ ਜਿਹੜੀ ਜਾਂਦੀ ਹੈ ਉਹ ਨੇੜੇ ਆ, ਸ਼ਹਿਰ ਬਾਘਾ ਪੁਰਾਣਾ ਵਿੱਚ। ਆਹ ਸਾਰੀ ਲੋਕੇਸ਼ਨ ਤੁਹਾਨੂੰ ਦਿਖਾਤੀ ਹੈ। ਤਿੰਨ ਦੁਕਾਨਾਂ, ਰੇਟ ਵੀ ਵਾਜਬ ਹੈ। ਆਹ ਗਲੀ ਚੌੜੀ ਦੇਖ ਰਹੇ ਹੋ ਤੁਸੀਂ ਤੇ ਉਹ ਅੱਗੇ ਮੇਨ ਰੋਡ ਹੈ। ਮੇਨ ਰੋਡ ਦੇ ਬਿਲਕੁਲ ਨੇੜੇ ਤਿੰਨ ਦੁਕਾਨਾਂ ਵਿਕਾਊ ਹੈ, ਬਹੁਤ ਵਾਜਬ ਰੇਟ ਤੇ। ਲਗਭਗ ਪੌਣੇ ਪੌਣੇ ਮਰਲੇ ਦੀ ਦੁਕਾਨ ਹੋਊਗੀ। ਥੱਲੇ ਬੇਸਮੈਂਟ ਵੀ ਬਣੀ ਹੋਈ ਇਹਨਾਂ ਦੇ, ਬੇਸਮੈਂਟ ਵੀ ਬਣੀ ਹੋਈ ਹੈ ਤੇ ਇਸ ਕਰਕੇ ਬੇਸਮੈਂਟ ਬਣਨ ਕਰਕੇ ਉਹ ਵੀ ਵਰਤੋਂ ਲਿਆਂਦੀ ਜਾ ਸਕਦੀ ਹੈ ਤੇ ਬਹੁਤ ਹੀ ਵਾਜਬ ਰੇਟਾਂ ਤੇ ਇਹ ਦੁਕਾਨਾਂ ਵਿਕਾਊ ਹੈ। ਤੁਸੀਂ ਇਹ ਖਰੀਦ ਸਕਦੇ ਹੋ। ਬਿਲਕੁਲ ਮੇਨ ਰੋਡ ਤੋਂ ਮਸਾਂ ਵੀਹ ਪੱਚੀ ਕੁ ਫੁੱਟ, ਤੀਹ ਕਹਿ ਸਕਦੇ ਹਾਂ, ਜ਼ਿਆਦਾ ਹੋਊ, ਪੰਜਾਹ ਪੰਜਾਹ ਸੱਠ ਫੁੱਟ ਦੂਰੀ ਤੇ ਹੀ ਆ ਇਹ। ਇਹ ਦੁਕਾਨਾਂ ਵਿਕਾਊ ਆ। ਜਿਹੜੇ ਸੱਜਣ ਨੇ ਦੁਕਾਨਾਂ ਲੈਣੀਆਂ ਹੋਣ, ਆਹ ਵਾਲੀ ਹੈ, ਵਿਚਾਲੀ ਨਹੀਂ ਕਿਸੇ ਦੀ, ਉਹ ਪਰਲੀਆਂ ਦੋ ਦੋ ਕੰਨੀ ਤੇ ਹੈ, ਇੱਕ ਆ, ਤਿੰਨ ਦੁਕਾਨਾਂ ਵਿਕਾਊ ਆ। ਜਿਸ ਕਿਸੇ ਭਰਾ ਨੇ ਖਰੀਦਣੀਆਂ ਹੋਣ ਤਾਂ ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਅੱਗੇ ਪਹੁੰਚ ਸਕੇ, ਕਿਸੇ ਨੂੰ ਫਾਇਦਾ ਹੋ ਸਕੇ, ਕੋਈ ਦੁਕਾਨ ਆਦਿ ਖਰੀਦ ਸਕੇ। ਜਿਹੜੇ ਸੱਜਣਾਂ ਨੇ ਕੋਈ ਆਪਣੀ ਪ੍ਰਾਪਰਟੀ ਵੇਚਣੀ ਹੁੰਦੀ ਹੈ, ਉਹ ਸੱਜਣ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ ਤਾਂ ਕਿ ਅਗਲੇ ਨੂੰ ਵਾਜਬ ਮੁੱਲ ਮਿਲ ਸਕੇ। ਬਾਘਾ ਪੁਰਾਣਾ ਦੇ ਵਿੱਚ ਬਹੁਤ ਵਧੀਆ ਏਰੀਆ ਹੈ, ਮੇਨ ਰੋਡ ਦੇ ਨੇੜੇ ਹੈ। ਬਹੁਤ ਬਹੁਤ ਧੰਨਵਾਦ। ਆਪ ਇਹ ਦੇਖ ਸਕਦੇ ਹੋ, ਬਹੁਤ ਵਧੀਆ ਦੁਕਾਨਾਂ।